ਅੱਜ ਅਸੀਂ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ, ਜੋ ਕਿ ਨਵਾਂ ਸਾਲ ਚੜ੍ਹਿਆ, ਸਾਰੀ ਸੰਗਤ ਰਲ ਮਿਲ ਕੇ ਲੁਧਿਆਣੇ ਤੋਂ 75 ਯਾਤਰੀਆਂ ਦੇ ਜਥੇ ਸਮੇਤ ਗੁਰਦੁਆਰਾ ਧੂਬੜੀ ਸਾਹਿਬ ਆਸਾਮ ਦੀ ਯਾਤਰਾ ਲਈ ਜਾ ਰਹੇ ਹਾਂ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੁਨੀਆ ਨੂੰ ਤਾਰਦੇ ਹੋਏ ਨਿਤਾਈ ਧੋਬਣ ਨੂੰ ਵੀ ਤਾਰਿਆ ਤੇ ਉਸ ਦੀ ਨਾਂ ਤੇ ਗੁਰਦੁਆਰਾ ਧੂਬੜੀ ਸਾਹਿਬ ਬਣਿਆ ਹੋਇਆ ਹੈ। ਧੂਬੜੀ ਸਾਹਿਬ ਦੀ ਯਾਤਰਾ ਤੋਂ ਉਪਰੰਤ 19 ਤਰੀਕ ਨੂੰ ਅਸੀਂ ਨਿਊ ਕੂਚ ਬਿਹਾਰ ਤੋਂ ਉਹ ਪਟਨਾ ਸਾਹਿਬ ਦੀ ਧਰਤੀ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸ ਧਰਤੀ ਨੂੰ ਭਾਗ ਲਾਏ, ਉਸ ਧਰਤੀ ਤੇ ਜਾ ਕੇ ਦਰਸ਼ਨ ਕਰਕੇ ਸੰਗਤਾਂ ਗੁਰਦੁਆਰਾ ਸੀਤਲ ਕੁੰਡ, ਗੁਰੂ ਨਾਨਕ ਸੀਤਲ ਕੁੰਡ ਗੁਰਦੁਆਰਾ ਤੇ ਗੁਰਦੁਆਰਾ ਜੋ ਕਿ ਰਾਜਗੀਰ ਦੀ ਧਰਤੀ ਤੇ ਹੈ ਤੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹੋਏ ਇਹ ਜੱਥਾ 24 ਤਰੀਕ ਨੂੰ ਲੁਧਿਆਣਾ ਰੇਲਵੇ ਸਟੇਸ਼ਨ ਤੇ ਅਕਾਲ ਤਖਤ ਗੱਡੀ ਦੇ ਰਾਹੀਂ ਯਾਤਰਾ ਕਰਕੇ ਲੁਧਿਆਣਾ ਰੇਲਵੇ ਸਟੇਸ਼ਨ ਤੇ ਸ਼ਾਮ ਨੂੰ ਪਹੁੰਚੇਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਸਿੱਖ ਸੰਗਤ ਵੱਲੋਂ ਜਿਹੜੀ ਯਾਤਰਾ ਧੂਬੜੀ ਸਾਹਿਬ ਜਾ ਰਹੀ ਆ, ਅੱਜ ਇਹ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਏਗੀ। ਧੂਬੜੀ ਸਾਹਿਬ ਇਹ 16 ਤਰੀਕ ਨੂੰ ਪਹੁੰਚੇਗੀ, ਜਿਸ ਦੇ ਵਿੱਚ ਸਾਰਾ ਖਾਣ ਪੀਣ ਦਾ ਇੰਤਜ਼ਾਮ ਜਿਹੜਾ ਹੈ ਉਹ ਰਾਸ਼ਟਰੀ ਸਿੱਖ ਸੰਗਤਾਂ ਵੱਲੋਂ ਕੀਤਾ ਜਾਂਦਾ ਹੈ ਅਤੇ ਜਿਹੜੀਆਂ ਸੰਗਤਾਂ ਸਾਡੇ ਨਾਲ ਜਾਂਦੀਆਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਦੂਸਰੀ ਬੇਨਤੀ ਆ, ਜਿਨ੍ਹਾਂ ਨੇ ਸੀਟਾਂ ਕਰਾਉਣੀਆਂ ਹੋਣ ਉਹ ਸਾਡੇ ਨਾਲ 2 ਮਹੀਨੇ ਪਹਿਲਾਂ ਬੁੱਕ ਕਰਾਇਆ ਕਰਨ ਤਾਂ ਕਿ ਟਾਈਮ ਸਿਰ ਸੀਟਾਂ ਬੁੱਕ ਹੋਣ। ਤੇ ਦੂਜੀ ਬੇਨਤੀ ਆ ਕਿ ਅਸੀਂ ਪਟਨਾ ਦੀ ਧਰਤੀ ਤੇ 20 ਤਰੀਕ ਨੂੰ ਪਹੁੰਚਾਂਗੇ, ਜਿਸ ਦੀ ਵਾਪਸੀ ਅਕਾਲ ਤਖਤ ਗੱਡੀ ਰਾਹੀਂ 23 ਤਰੀਕ ਨੂੰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸੰਗਤ ਨੂੰ ਅੱਜ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਚੜ੍ਹਿਆ ਹੈ, ਨਵੇਂ ਸਾਲ ਦੀ ਤੇ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਉਹਦੇ ਨਾਲ ਹੀ ਅੱਜ ਲੁਧਿਆਣੇ ਤੋਂ ਗੁਰਦੁਆਰਾ ਧੂਬੜੀ ਸਾਹਿਬ ਤੇ ਪਟਨਾ ਸਾਹਿਬ ਲਈ ਜੋ ਜੱਥਾ ਲੁਧਿਆਣਾ ਤੋਂ ਬੜੀ ਧੂਮਧਾਮ ਨਾਲ ਤੇ ਸ਼ਰਧਾ ਨਾਲ ਰਵਾਨਾ ਕੀਤਾ ਜਾ ਰਿਹਾ ਹੈ, ਤਕਰੀਬਨ 75 ਯਾਤਰੂਆਂ ਦਾ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਵੀ ਯਾਤਰਾ ਦੇ ਵਿੱਚ ਸੰਗਤਾਂ ਦੇ ਅੰਗ ਸੰਗ ਸਹਾਈ ਰਹਿਣਾ ਅਤੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਆਵੇ, ਉਹਦੇ ਲਈ ਸਾਡੇ ਮਤਲਬ ਛੋਟੇ ਵੀਰ ਕੁਲਦੀਪ ਸਿੰਘ ਦੀਪਾ, ਜਿਨ੍ਹਾਂ ਨੇ ਸਾਰਾ ਹੀ ਬੰਦੋਬਸਤ ਬੜੇ ਵਧੀਆ ਤਰੀਕੇ ਨਾਲ ਕੀਤਾ ਹੋਇਆ ਹੈ ਵੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਰਾਹ 'ਚ ਦਿੱਕਤ ਨਹੀਂ ਆਉਂਦੀ। ਤੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਵੀ ਸਾਡੇ ਸਾਰਿਆਂ ਨੂੰ ਇਸ ਸੇਵਾ ਦੇ ਜੋ ਦਾਤ ਬਖਸ਼ੀ ਹੈ ਉਹਦੇ ਲਈ ਸ਼ੁਕਰਗੁਜ਼ਾਰ ਹਾਂ। ਅੱਗੋਂ ਵੀ ਸਾਰੀ ਸੰਗਤ ਨੂੰ ਐਸੇ ਤਰ੍ਹਾਂ ਗੁਰੂ ਘਰ ਤੇ ਸੰਗਤ ਦੀ ਸੇਵਾ ਕਰਦੇ ਰਹੀਏ, ਐਨੀ ਦਾਤ।